ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਉਹ ਸਤਿਗੁਰੂ, ਐਸੇ ਦੀਨ ਦਿਆਲ ਸਤਿਗੁਰੂ, ਧੰਨ ਧੰਨ ਸਤਿਗੁਰੂ ਰਾਮਦਾਸ ਮਹਾਰਾਜ ਆਪਣੀ ਜ਼ੁਬਾਨੀ ਪਾਕ ਤੋਂ ਸੂਹੀ ਰਾਗ ਦੇ ਅੰਦਰ, ਜਿਸ ਨੂੰ ਸਾਡੇ ਜੀਵਨ ਦਾ ਬੜਾ ਅਹਿਮ ਅੰਗ ਹੈ, ਲਾਵਾਂ ਦਾ ਪਾਠ ਉਚਾਰਨ ਕਰਦੇ ਨੇ। ਲਾਵਾਂ ਦਾ ਜੋ ਆਨੰਦ ਕਾਰਜ ਹੁੰਦਾ ਹੈ ਨਾ, ਆਨੰਦ ਕਾਰਜ ਆਪਾਂ ਬੱਚਿਆਂ ਦੇ, ਆਪਣੇ ਸਾਰਿਆਂ ਦੇ ਹੁੰਦੇ ਨੇ। ਉਹ ਸਤਿਗੁਰੂ ਨੇ ਸਾਨੂੰ ਮਰਜ਼ਾਦਾ ਦਿੱਤੀ ਹੈ। ਜਿੱਥੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਇਹ ਲਾਵਾਂ ਦਾ ਪਾਠ, ਆਨੰਦ ਕਾਰਜ ਦੀ ਰਸਮ ਸਾਨੂੰ ਬਖਸ਼ਿਸ਼ ਕਰਦੇ ਨੇ, ਤੇ ਉਦੋਂ ਪਹਿਲਾਂ ਕੀ ਕੋਈ ਸੀ, ਜਿੰਨੀ ਕੁ ਸਤਿਗੁਰੂ ਮੈਨੂੰ ਸੂਝ ਬਖਸ਼ਦੇ, ਜਿੰਨੀ ਕੁ ਮੱਤ ਉਸ ਦੇ ਮੁਤਲਕ, ਉਸ ਵਿੱਚੋਂ ਵੀ ਤੁਸ਼ ਬੁੱਧੀ ਨਾਲ ਜਿੰਨਾ ਕੁ ਮੈਂ ਪੜ੍ਹ ਪੜ੍ਹਾ ਸਕਿਆ, ਉਹਦੇ ਵਿੱਚੋਂ ਵੀ ਤੁਸ਼ ਬੁੱਧੀ ਅਨੁਸਾਰ ਸੰਖੇਪ ਜਿਹਾ ਆਪਾਂ ਇਹਨੂੰ ਵਾਚ ਲਈਏ, ਸਾਨੂੰ ਸਮਝ ਆ ਜਾਵੇ। ਜਦੋਂ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ ਤੇ ਵਿਦਵਾਨ ਮਹਾਂਪੁਰਸ਼ਾਂ ਦਾ ਇਹ ਮਤ ਸਰਵਨ ਕਰਦੇ, ਸੰਸਾਰ ਦੀ ਨਿਰੰਕਾਰ ਉਤਪਤੀ ਕਰਦੇ ਨੇ ਪਰਿਪੂਰਨ ਪਰਮਾਤਮਾ। ਨਿਰੰਕਾਰ ਸੰਸਾਰ ਨੂੰ ਉਤਪੰਨ ਕਰਨ ਵਾਸਤੇ, ਕਿਉਂਕਿ ਆਨੰਦ ਕਾਰਜ ਦਾ, ਲਾਵਾਂ ਦਾ ਜਿਹੜਾ ਹੈ ਦੋ ਸ਼ਰੀਰਾਂ ਦਾ ਮੇਲ, ਦੋ ਆਤਮਾਵਾਂ ਦਾ ਮੇਲ, ਇਹ ਉਤਪਤੀ ਹੈ ਇਹਦੇ ਤੋਂ। ਮੈਂ ਤਾਂ ਥੋੜ੍ਹਾ ਜਿਹਾ ਪਿਛੋਕੜ ਵਿੱਚ ਗਿਆ। ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਸੰਸਾਰ ਦੀ ਉਤਪਤੀ ਕਰਨੀ ਹੈ। ਸੰਸਾਰ ਨੂੰ ਉਤਪੰਨ ਕਰਨ ਵਾਸਤੇ ਪਹਿਲਾਂ ਮਾਇਆ ਦੀ ਰਚਨਾ ਹੋਈ ਹੈ। ਮਾਇਆ ਨੂੰ ਰਚ ਕੇ ਮਾਲਕ ਔਰ ਮਾਇਆ ਨੇ ਮਿਲ ਕੇ ਆਤਮਿਕ ਸੰਬੰਧ ਹੋਣ ਕਰਕੇ, ਮਾਇਆ ਬ੍ਰਹਮ ਦਾ ਅਕਸ਼ ਮਿਲਣ ਕਰਕੇ ਸੰਸਾਰ ਦੀ ਉਤਪਤੀ ਹੋਈ ਹੈ। ਸੰਸਾਰ ਦੀ ਜਿਹੜਾ ਤ੍ਰਿਗੁਣੀ ਮਾਇਆ ਹੈ ਨਾ, ਉਹ ਬ੍ਰਹਮ ਦੇ ਸਹਿਤ, ਬ੍ਰਹਮ ਉਸ ਦੇ ਸਾਹਿਤ ਹੋ ਕੇ ਸੰਸਾਰ ਦੀ ਰਚਨਾ ਰਚੀ।
ਸੰਸਾਰ ਨੂੰ ਚਲਾਉਣ ਵਾਸਤੇ ਨਿਰੰਕਾਰ ਨੇ ਨਰ ਔਰ ਮਾਦਾ ਜਿਹੜੇ ਨੇ ਪੈਦਾ ਕੀਤੇ, ਮਨੁੱਖ ਇਸਤਰੀਆਂ ਪੈਦਾ ਕੀਤੇ, ਨਰ ਮਾਦਾ ਹਰ ਜੂਨੀ ਵਿੱਚ ਨੇ। ਇਹ ਉਤਪਤੀ ਦਾ ਸਾਧਨ ਬਣਾਇਆ। ਪਰਮਾਤਮਾ ਜੀਵਾਤਮਾ ਨੂੰ ਭੇਜਦਾ, ਚਾਰ ਖਾਣੀਆਂ ਰਚ ਕੇ ਚਾਰ ਖਾਣੀਆਂ ਦੇ ਦੁਆਰਾ ਜਨਮ ਹੋਣਾ ਹੈ ਤੇ ਜਨਮ ਵਾਸਤੇ ਜੀਵਾਂ ਦੀ ਚੋਣ ਕੀਤੀ ਹੈ, ਨਰ ਮਾਦਾ ਹੋਣੇ ਜ਼ਰੂਰੀ ਨੇ। ਉਹ ਪਰਿਪੂਰਨ ਪਰਮਾਤਮਾ ਨੇ ਜਿੱਥੇ ਤਮਾਮ ਜੂਨੀਆਂ ਸਥਾਪਿਤ ਕੀਤੀਆਂ ਨੇ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਮਨੁੱਖਾ ਜੂਨੀ ਵੀ ਬਣਾਈ ਹੈ। ਮਨੁੱਖ ਜੂਨੀ ਬਣੀ, ਸੰਸਾਰ ਦੇ ਅੰਦਰ ਕੀ ਦੇਵਤੇ ਕੀ ਦੈਂਤ ਨੇ, ਮਨੁੱਖ ਨੇ, ਗੁਰਮੁਖ ਨੇ, ਮਨਮੁਖ ਨੇ, ਸਾਰੇ ਉਸਦੇ ਹੀ ਪੈਦਾ ਕੀਤੇ ਹੋਏ ਨੇ। ਪਰ ਸੰਸਾਰ ਦੇ ਅੰਦਰ ਇੱਕ ਵਿਚਾਰ ਧਾਰਾ ਇਹ ਬਣ ਗਈ, ਜੋ ਮਦੀਨ ਨੇ ਮਾਦਾ ਹੈ, ਇਸਤਰੀ ਆ, ਇਸ ਨੂੰ ਜ਼ਿਆਦੀ ਸੰਸਾਰ ਨੇ ਅਹਿਮੀਅਤ ਨਾ ਦਿੱਤੀ। ਸੰਸਾਰ ਵਿੱਚ ਵਿਚਰਦਿਆਂ ਹੋਇਆਂ ਇਸ ਨੂੰ ਇੱਥੋਂ ਤੱਕ ਸੀਮਤ ਕਰ ਦਿੱਤਾ ਗਿਆ ਕਿ ਇਹਨੂੰ ਵਾਸਨਾ ਦੀ ਪੂਰਤੀ ਵਾਸਤੇ ਹੈ, ਇਹਦੋਂ ਅੱਗੇ ਕੁਝ ਨਹੀਂ। ਵਾਸਨਾ ਦੀ ਪੂਰਤੀ ਦੇ ਲਈ ਔਰ ਮਾਲਕੀਅਤ ਕਿਸੇ ਦੀ ਨਹੀਂ। ਔਰ ਜਿਸ ਨੇ ਚਾਹਿਆ, ਜਿਸ ਤਰ੍ਹਾਂ ਕੋਈ ਰਸਤੇ ਵਿੱਚ ਵਸਤੂ ਪਈ ਹੋਈ ਨੂੰ ਕੋਈ ਉਠਾ ਕੇ ਲੈ ਜਾਵੇ, ਕੋਈ ਬਾਹਰ ਸਿੱਟ ਦੇਵੇ, ਇਹੋ ਜਿਹੀ ਹਾਲਤ ਸੀ ਇਸਤਰੀ ਜਾਤੀ ਦੀ, ਕੋਈ ਮਾਲਕ ਨਹੀਂ ਸੀ। ਇਹ ਸੰਸਾਰ ਦੇ ਵਿੱਚ ਚੱਲਦਿਆਂ ਹੋਇਆਂ ਜੇ ਕਿਤੇ ਐਸਾ ਪ੍ਰਬੰਧ ਹੁੰਦਾ ਬਈ ਇਹਦੂ ਪਹਿਲਾਂ ਦਾ, ਬਈ ਜਿਸ ਤਰ੍ਹਾਂ ਹੁਣ ਵਿਵਾਹ ਹੁੰਦੇ ਆ, ਇੱਕ ਸੱਜਣ ਦੇ ਇੱਕ ਬੀਬੀ ਨੂੰ ਲੜ ਲਾਇਆ ਜਾਂਦਾ ਹੈ, ਐਸਾ ਕੋਈ ਪਹਿਲਾਂ ਪ੍ਰਬੰਧ ਹੁੰਦਾ, ਐਸੀ ਮਰਜ਼ਾਦਾ ਹੁੰਦੀ ਕਿ ਇੱਕ ਬਾਪ ਬੇਟੀ ਨੂੰ ਦੂਜੇ ਦੇ ਲੜ ਲਾਉਂਦਾ ਹੈ, ਸ਼ਾਇਦ ਵੱਡੇ ਵੱਡੇ ਦੇਵਤੇ ਐਸਾ ਕੁਝ ਨਾ ਕਰਦੇ। ਜਿਹਨੂੰ ਬ੍ਰਹਮਾ ਜੀ ਕਹਿੰਦੇ ਨਾ, ਬ੍ਰਹਮਾ ਜੀ, ਉਸ ਦੀ ਪੁੱਤਰੀ ਸੀ ਸਰਸਵਤੀ।
ਤੇ ਸਰਸਵਤੀ ਨੂੰ ਜਿਸ ਵਕਤ ਕੁਝ ਖਿਆਲਾਂ ਮੁਤਲਕ ਉਸਨੇ ਆਪਣੀ ਪਤਨੀ ਬਣਾ ਲੈਣਾ ਕੀਤਾ, ਉਸ ਦਾ ਵਿਰੋਧ ਹੋਇਆ ਤੇ ਸ਼ਿਵ ਜੀ ਨੇ ਉਹਦਾ ਸਿਰ ਵੱਢ ਘੱਤਿਆ ਸੀ। ਖੈਰ, ਉਹ ਹੋਰ ਅੱਗੇ ਲੰਬੇਰੀ ਕਥਾ, ਮੇਰਾ ਮਜ਼ਮੂਨ ਇਧਰਲਾ ਆਨੰਦ ਕਾਰਜ ਨੂੰ। ਇਹਦੋਂ ਪਹਿਲਾਂ ਕੋਈ ਮਰਜ਼ਾਦਾ ਨਹੀਂ ਸੀ। ਜਿਸ ਦੇ ਵਾਸ਼ਨਾਵਾਂ ਉਤਪੰਨ ਹੋਈਆਂ, ਉਸ ਨੂੰ ਵਰਤਿਆ ਔਰ ਅੱਗੇ ਨੂੰ ਛੱਡ ਦਿੱਤਾ, ਮਾਲਕ ਕੋਈ ਨਾ ਬਣਿਆ। ਇਸੇ ਤਹਿਤ ਚੱਲਦਾ ਸੰਸਾਰ ਆਇਆ। ਇਸ ਦਾ ਅੱਗੇ ਆਣ ਕੇ ਇੱਕ ਰਿਸ਼ੀ ਨੇ ਵਿਰੋਧ ਕੀਤਾ। ਇੱਕ ਰਿਸ਼ੀ ਦਾ ਨਾਮ ਵਿਦਵਾਨ ਮਹਾਂਪੁਰਸ਼ ਕਹਿੰਦੇ ਨੇ ਉਦਾਲਕ ਰਿਸ਼ੀ ਹੋਇਆ, ਉਦਾਲਕ ਰਿਖੀ। ਉਸ ਦਾ ਪੁੱਤਰ ਸੀ, ਉਸ ਦਾ ਨਾਮ ਸੀ ਸਵੇਤ ਕੇਤੂ। ਸਵੇਤ ਕੇਤੂ ਜਿਹੜਾ ਹੈ, ਉਸ ਦੀ ਮਾਤਾ ਤੋਂ ਇਹ ਸਾਰੀ ਪਰੰਪਰਾ ਅੱਗੇ ਨੂੰ ਤੁਰੀ। ਜਦੋਂ ਉਸ ਦੀ ਮਾਤਾ ਨੂੰ ਰਿਸ਼ੀਆਂ ਦੀਆਂ ਕੁਟੀਆ ਵਿੱਚੋਂ ਨਿਕਲਦਿਆਂ ਦੇਖਿਆ ਤੇ ਕਿਸੇ ਨੇ ਵਾਸ਼ਨਾਵਾਂ ਦੇ ਤਹਿਤ ਜ਼ਬਰਦਸਤੀ ਕਰਨਾ ਚਾਹੀ, ਉਸ ਨੇ ਮਨ੍ਹਾ ਕੀਤਾ। ਸਵੇਤ ਕੇਤੂ ਨੂੰ ਪਤਾ ਲੱਗਿਆ, ਉਹਨੇ ਮਾਤਾ ਦਾ ਆਪਣੀ ਦਾ ਖਹਿੜਾ ਉਹਦੇ ਤੋਂ ਛਡਾਇਆ ਤੇ ਉਸ ਦੇ ਸਵੇਤ ਕੇਤੂ ਦੇ ਬਾਪ ਉਦਾਲਕ ਰਿਖੀ ਨੇ ਆਪਣੇ ਪੁੱਤਰ ਦਾ ਵਿਰੋਧ ਕੀਤਾ ਕਿ ਇਹ ਸੰਸਾਰ ਦੀ ਇਹੋ ਰੀਤੀ ਆ, ਤੂੰ ਕਿਉਂ ਤੇਰੀ ਮਾਤਾ ਨੂੰ ਕੋਈ ਕੁਝ ਕਹਿੰਦਾ ਹੈ ਤੇ ਤੂੰ ਕਿਉਂ ਉਹਦੇ ਨਾਲ ਤੂੰ ਤੂੰ ਮੈਂ ਮੈਂ ਕਰਦਾ? ਇੱਥੋਂ ਇਹ ਸਿੱਧ ਹੁੰਦਾ ਹੈ ਵੀ ਇਸ ਵਿਵਾਹ ਵਾਲੀ ਕੋਈ ਮਰਜ਼ਾਦਾ ਨਹੀਂ ਸੀ। ਅਗਰ ਹੁੰਦੀ ਤੇ ਬ੍ਰਹਮਾ ਜੀ ਵਾਲਾ ਔਰ ਕੌਤਕ ਨਾ ਹੁੰਦਾ। ਅਗਰ ਹੁੰਦੀ ਤੇ ਉਦਾਲਕ ਰਿਖੀ ਔਰ ਆਪਣੇ ਪੁੱਤਰ ਨੂੰ ਆਪਣੀ ਮਾਤਾ ਦੀ ਆਬਰੂ ਬਚਾਉਣ ਦੇ ਲਈ ਉਹਦਾ ਵਿਰੋਧ ਨਾ ਕਰਦਾ। ਉਦਾਲਕ ਰਿਸ਼ੀ ਨੇ ਤਾਂ ਆਪਣੇ ਪੁੱਤਰ ਦਾ ਵਿਰੋਧ ਕੀਤਾ ਕਿਉਂਕਿ ਐਸੀ ਕੋਈ ਮਰਜ਼ਾਦਾ ਬੰਧਤ ਨਹੀਂ ਸੀ ਹੋਈ। ਉਦਾਲਕ ਰਿਸ਼ੀ ਨੇ ਜਦੋਂ ਵਿਰੋਧ ਕੀਤਾ ਕਿ ਨਹੀਂ ਮੇਰੇ ਬੇਟੇ, ਇਹ ਐਸਾ ਹੀ ਚੱਲਦਾ ਹੈ, ਕਹਿਣ ਲੱਗਾ ਮੈਂ ਐਸਾ ਨਹੀਂ ਹੋਣ ਦੇਵਾਂਗਾ, ਮੈਂ ਧੱਕਾ ਨਹੀਂ ਹੋਣ ਦੇਵਾਂਗਾ। ਉਸਨੇ ਉਸ ਵਕਤ ਦੇ ਲੋਕਾਂ ਨੂੰ ਸਵੇਤ ਕੇਤੂ ਨੇ ਸਮਝਾਇਆ ਅੱਗੇ ਵੱਧ ਕੇ। ਪਹਿਲਾਂ ਤਾਂ ਲੋਕਾਂ ਨੂੰ ਕਿੰਨੇ ਸਮੇਂ 'ਚ ਉਹਨੇ ਸਮਝਾਇਆ ਹੋਵੇਗਾ, ਫਿਰ ਉਹਨਾਂ ਚੋਂ ਜਿਹੜੇ ਸਿਆਣੇ ਸਵੇਤ ਕੇਤੂ ਨੇ ਉਹਨਾਂ ਨੂੰ ਇਕੱਠੇ ਕੀਤਾ। ਇਕੱਠੇ ਕਰਕੇ ਫਿਰ ਇਹ ਇੱਕ ਬੰਦਸ਼ ਬਣਾਉਣਾ ਕੀਤੇ।
ਇੱਕ ਬੀਬੀ ਇੱਕ ਸੱਜਣ ਦੇ ਲੜ ਲਾਈ ਜਾਏਗੀ, ਉਹਦੇ ਤਨ ਦਾ ਮਨ ਦਾ ਰਖਵਾਲਾ ਇੱਕੋ ਸੱਜਣ ਹੋਵੇਗਾ, ਦੂਜਾ ਉਹਨੂੰ ਛੂਹ ਨਹੀਂ ਸਕੇਗਾ। ਇਹ ਸ਼ਵੇਤ ਕੇਤੂ ਨੇ ਲੋਕ ਇਕੱਠੇ ਕਰਕੇ ਉਦਾਲਕ ਰਿਸ਼ੀ ਦੇ ਬੇਟੇ ਨੇ ਇਹ ਪ੍ਰਤੀਬਿੰਬ ਲਗਾਇਆ ਤੇ ਹੁਣ ਇਸ ਮਰਜ਼ਾਦਾ ਨੂੰ ਨਿਭਾਉਣ ਵਾਸਤੇ ਉੱਥੇ ਕੋਈ ਵੀ ਐਸਾ ਨਹੀਂ ਸੀ ਵੀ ਕੋਈ ਇਹਨੂੰ ਸਾਖੀ ਮੰਨ ਲੈਂਦੇ ਔਰ ਕਿਸੇ ਨੂੰ ਸਾਖੀ ਮੰਨ ਲੈਂਦੇ। ਤੇ ਰਿਸ਼ੀਆਂ ਕੋਲ ਪਹਿਲਾਂ ਧੂਣੇ ਹੁੰਦੇ ਸਨ, ਧੂਣੇ, ਤੇ ਉਸ ਵਕਤ ਫਿਰ ਅਗਨੀ ਨੂੰ ਸਾਖੀ ਮੰਨਿਆ ਗਿਆ। ਇਹ ਅਗਨੀ ਸਾਖੀ ਮਤਲਬ ਇਹ ਗਵਾਹ ਹੁੰਦੇ ਨੇ। ਦਸਮ ਪਾਤਸ਼ਾਹ ਮਹਾਰਾਜ ਵੀ ਕਹਿੰਦੇ ਨੇ ਕਿ ਜਦੋਂ ਸ੍ਰਿਸ਼ਟੀ ਬਣਾਈ ਗਈ ਉਦੋਂ ਬੜੇ ਪੈਦਾ ਕੀਤੇ, ਉਹਨਾਂ ਵਿੱਚੋਂ 8 ਇਹ ਵੀ ਗਵਾਹ ਪੈਦਾ ਕੀਤੇ ਗਏ, ਜਿਨ੍ਹਾਂ ਨੂੰ ਮਹਾਰਾਜ ਕਹਿੰਦੇ ਤਬ ਸਾਖੀ ਪ੍ਰਭ ਅਸ਼ਟ ਬਣਾਏ, 8 ਸਾਖਾ ਭਰਨ ਵਾਲੇ, ਗਵਾਹੀ ਦੇਣ ਵਾਲੇ, ਔਰ ਸਾਖ ਨਿਮਿਤ ਦੈਬੇ ਠਹਿਰਾਏ, ਉਹ ਗਵਾਹੀ ਦੇਣ ਵਾਸਤੇ ਠਹਿਰਾਏ ਵੀ ਇਹਨਾਂ ਕੀ ਕੀਤਾ ਗਵਾਹ। ਉਹਨਾਂ ਵਿੱਚ ਇੱਕ ਅਗਨੀ ਦਾ ਜ਼ਿਕਰ ਆਉਂਦਾ ਹੈ। ਉਹ ਅੱਗ ਜਿਹੜੀ ਰਿਸ਼ੀਆਂ ਦੇ ਧੂਣਿਆਂ 'ਚ ਮੱਚਦੀ ਸੀ, ਫਿਰ ਉਹ ਸ਼ਵੇਤ ਕੇਤੂ ਦੇ ਉਪਰਾਲੇ ਨਾਲ ਅਗਨੀ ਨੂੰ ਸਾਖੀ ਮੰਨ ਕੇ ਤੇ ਉੱਥੇ ਇਹ ਜਿਹੜੇ ਅਗਨੀ ਫੇਰੇ ਹੋ ਗਏ। ਸੰਸਾਰ ਦੀ ਕੁਝ ਪ੍ਰਤੀਬਿੰਬਤਾ ਚੱਲੀ। ਪਹਿਲਾਂ ਇਹਦੋਂ ਕੁਝ ਵੀ ਨਹੀਂ ਸੀ, ਜੇ ਹੁੰਦਾ ਤੇ ਇਹੋ ਜਿਹੀਆਂ ਕੁਰੀਤੀਆਂ ਜਨਮ ਪਹਿਲਾਂ ਨਾ ਲੈਂਦੀਆਂ। ਔਰ ਜਿਹੜੀ ਗੁਰਮਤਿ ਹੈ ਸੰਸਾਰ ਦੇ ਵਿੱਚ ਅਗਨੀ ਦੇ ਆਪਣੇ ਇਸ਼ਟ ਦੇ ਲੋਕ ਉਹਨੂੰ ਸਾਖੀ ਮੰਨ ਕੇ ਚੱਲਦੇ ਆਏ। ਗੁਰਮਤਿ ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਤੋਂ ਆ ਕੇ ਆਰੰਭ ਹੁੰਦੀ ਹੈ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਦੀਨ ਦੁਨੀਆ ਦੇ ਮਾਲਕ ਸੱਚੀ ਸਰਕਾਰ, ਔਰ ਜਦੋਂ ਆਪਣੇ ਜੀਵਨ ਅੰਦਰ ਵਡੇਰੇ ਹੁੰਦੇ ਨੇ, ਮਾਂ ਬਾਪ ਘਰੇ ਜਨੇਊ ਦੀ ਰਸਮ ਕਰਨ ਵਾਸਤੇ ਉਹਨਾਂ ਨੂੰ ਧਰਮ ਵਿੱਚ ਲਿਆਉਣ ਵਾਸਤੇ, ਔਰ ਜਿਹੜੇ ਬੜੇ ਉਤਸ਼ਾਹ ਦੇ ਸਹਿਤ ਹੁੰਦੇ, ਬੜਾ ਸਮਾਗਮ ਰਚਿਆ ਗਿਆ, ਬੜੇ ਲੋਕ ਆ ਗਏ। ਉਹਨਾਂ ਨੇ ਆ ਕਰਕੇ ਮਹਾਰਾਜ ਜੀ ਨੂੰ ਜਦੋਂ ਜਨੇਊ ਪਾਉਣਾ ਚਾਹਿਆ ਨਾ, ਤੇ ਮਹਾਰਾਜ ਨੇ ਇਨਕਾਰ ਕਰ ਦਿੱਤੀ। ਸਾਹਿਬ ਕਹਿੰਦੇ ਤੁਹਾਡਾ ਜਨੇਊ ਕੁਦਇਆ ਤੋਂ, ਕੋਹਣ ਤੋਂ, ਮਾਰਨ ਤੋਂ ਆਰੰਭ ਹੁੰਦਾ ਹੈ, ਬਚਾਉਣ ਦੀ ਗੱਲ ਕਰ।
ਔਰ ਦਇਆ ਦੀ ਗੱਲ ਕਰ। ਮਹਾਰਾਜ ਜੀ ਨੇ ਬਚਨ ਵੀ ਉੱਥੇ ਉਚਾਰੇ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤਵਟ, ਇਹੋ ਜਨੇਊ ਜੀ ਕਾ ਹਾਈ ਤਾ ਪਾਂਡੇ ਘੱਤ। ਇਹ ਜੀ ਦੇ ਨਾਲ ਨਿਭਣ ਵਾਲਾ ਤੇਰੇ ਕੋਲ ਹੈਗਾ ਤੇ ਘੱਤ ਮੇਰੇ ਗਲ 'ਚ ਪਾ ਦੇ। ਇਨਕਾਰਤ ਨਹੀਂ ਆ, ਪਰ ਇਹ ਪਾ ਜਿਹੜਾ ਸੱਚਾ ਜਨੇਊ ਹੈ। ਇਹ ਨਾ ਹੋਵੇ ਚੌਕੜ ਮੁੱਲ ਅਨਾਇਆ, ਬਹਿ ਚੌਕੇ ਪਾਇਆ, ਸਿੱਖਾ ਕੰਨ ਚੜਾਈਆ, ਗੁਰ ਬ੍ਰਾਹਮਣ ਥਿਆ, ਉਹ ਮੁਆ, ਉਹ ਝੜ ਪਿਆ, ਵੇ ਤੱਗਾ ਗਿਆ। ਬਈ ਉਹ ਟੁੱਟ ਗਿਆ, ਉਹ ਪੁਰਾਣਾ ਹੋ ਗਿਆ, ਫਿਰ ਨਵਾਂ ਪਾਉਣਾ ਪਵੇ। ਤੂੰ ਦਇਆ ਦਾ ਪਾ ਜਨੇਊ, ਦਇਆ ਦੀ ਕਪਾਹ, ਸੰਤੋਖ ਦਾ ਸੂਤ, ਜਤ ਸਤ ਦੀਆਂ ਗੰਢਾਂ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ, ਸੱਚ ਸਰੂਪ ਸਤ, ਉਹ ਵੱਟ ਚੜਾ। ਔਰ ਐਸਾ ਜਨੇਊ ਤਿਆਰ ਕਰ। ਉੱਥੇ ਉਹ ਸਭਾ ਦੇ ਵਿੱਚ ਸਿਆਣੇ ਬੈਠੇ ਸਨ ਔਰ ਬੜਿਆਂ ਨੇ ਵਿਰੋਧ ਕੀਤਾ। ਕੁਝ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਸਮਝਾਉਣਾ ਚਾਹਿਆ ਵੀ ਤੁਸੀਂ ਵਿਰੋਧ ਨਾ ਕਰੋ, ਇਹੋ ਮਰਜ਼ਾਦਾ। ਕਹਿੰਦੇ ਮੈਂ ਨਹੀਂ ਇੱਧਰ ਚੱਲਣਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਨੂੰ ਸ਼ਬਦ ਨਾਲ ਜੋੜਿਆ। ਉਹ ਸਮਾਂ ਲੰਘਿਆ ਤੇ ਚੱਲਦਿਆਂ ਹੋਇਆਂ ਸਮਾਂ ਆ ਗਿਆ ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿਵਾਹ ਕਾਰਜ ਦਾ। ਦੇਖੋ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਸਾਨੂੰ ਧਰਮ ਵਿੱਚ ਆਉਣਾ ਹੈ ਤੇ ਹੋਰ ਕੋਈ ਝੂਠੀ ਆੜ ਤੋਂ ਪਹਿਲਾਂ ਸਾਨੂੰ ਵਿਵਰਜਿਤ ਕੀਤਾ ਹੈ। ਤੇਰੇ ਅੰਦਰ ਤੈਨੂੰ ਧਰਮੀ ਬਣਾਉਣਾ ਹੈ, ਧਰਮ ਚ ਲਿਆਉਣਾ ਹੈ, ਤੂੰ ਧਰਮੀ ਹੋਣਾ ਹੈ, ਤੇਰੇ ਅੰਦਰ ਦਇਆ ਹੋਵੇ, ਦਇਆ ਔਰ ਸਤ ਸੰਤੋਖ ਹੋਵੇ, ਧਰਮ ਤਾਂ ਆਵੇਗਾ। ਕਿਉਂਕਿ ਮਹਾਰਾਜ ਆਪ ਕਹਿੰਦੇ ਧੌਲ ਧਰਮ ਦਇਆ ਕਾ ਪੂਤ। ਦਇਆ ਅੰਦਰ ਹੈ ਹੀ ਨਹੀਂ ਔਰ ਮਾਂ ਹੈ ਹੀ ਨਹੀਂ, ਧਰਮ ਪੁੱਤਰ ਕਿੱਥੋਂ ਜਨਮੇਗਾ? ਉਹ ਸੱਚੀ ਸਰਕਾਰ ਜੀ ਦੇ ਵਿਵਾਹ ਦਾ ਸਮਾਂ ਆ ਗਿਆ। ਦੀਨ ਦੁਨੀਆ ਦੇ ਮਾਲਕ ਲਾੜਾ ਸਰੂਪ ਬਣ ਕੇ ਪੱਖੋ ਕੇ ਰੰਧਾਵਿਆਂ ਦੇ ਪਟਵਾਰੀ ਬਾਬਾ ਮੂਲ ਚੰਦ ਦੇ ਘਰ ਅੰਦਰ ਬਰਾਤ ਲੈ ਕੇ ਆ ਗਏ। ਉਹਨਾਂ ਨੇ ਵੀ ਉਸ ਸਮੇਂ ਦੀ ਰੀਤੀ ਦੇ ਅਨੁਸਾਰ ਵੇਦੀ ਗੱਡੀ ਹੋਈ, ਸਭ ਕੁਝ ਕੀਤਾ ਹੋਇਆ। ਐਨ ਸਮੇਂ ਤੇ ਆ ਕੇ ਮਹਾਰਾਜ ਜੀ ਨੂੰ ਕਹਿਣ ਲੱਗੇ, ਆਓ ਆਨੰਦਾਂ ਦਾ ਸਮਾਂ, ਫੇਰਿਆਂ ਦਾ ਸਮਾਂ ਹੋ ਗਿਆ। ਸੱਚੀ ਸਰਕਾਰ ਜਾਂਦੇ ਹੈ, ਮਹਾਰਾਜ ਕਹਿੰਦੇ ਨਹੀਂ, ਮੇਰਾ ਇਸ਼ਟ ਅਗਨੀ ਨਹੀਂ ਹੈ, ਅੱਗ ਦੀਆਂ ਪਰਕਰਮਾ ਮੈਂ ਨਹੀਂ ਕਰਨੀਆਂ, ਕਿਉਂਕਿ ਮਹਾਰਾਜ ਜੀ ਨੂੰ ਪਤਾ ਹੈ ਇਹ ਗਵਾਹ ਨੇ, ਪਰਮਾਤਮਾ ਨਹੀਂ ਹੈ, ਇਹ ਗਵਾਹ ਨੇ। ਅਗਨੀ ਇੱਕ ਤੱਤ ਹੈ ਔਰ ਇਹਦੀਆਂ ਪਰਕਰਮਾ ਨਹੀਂ ਕਰਨੀਆਂ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਉੱਥੇ ਵੀ ਸਿਆਣੇ ਬੜੇ ਸਮਝਾਉਣ ਵਾਲੇ, ਮਹਾਰਾਜ ਕਹਿੰਦੇ ਨਹੀਂ। ਤੇ ਜਦੋਂ ਜਨੇਊ ਪਾਉਣ ਲੱਗੇ ਸਨ, ਉਦੋਂ ਕੁਝ ਸਿਆਣਿਆਂ ਨੇ ਭਰੋਸਾ ਕੀਤਾ ਸੀ ਵੀ ਜੋ ਉਦੋਂ ਇਹਨਾਂ ਗੱਲ ਕਹੀ ਸੀ, ਉਦੋਂ ਵੀ ਸੱਚ ਕਿਹਾ ਸੀ ਤੇ ਬਿਲਕੁਲ ਸਹੀ ਕਿਹਾ ਸੀ। ਉਹਨਾਂ ਦੇ ਵਿੱਚੋਂ ਪੰਡਤ ਹਰਦਿਆਲ ਜੀ ਵੀ ਕਹਿੰਦੇ, ਵਿਦਵਾਨਾਂ ਦਾ ਮਤ ਹੈ ਕਿ ਉਹ ਵੀ ਨਾਲ ਸਨ ਜਦੋਂ, ਕਿਉਂਕਿ ਉਹ ਸਿੱਖ ਬਣ ਚੁੱਕੇ ਸਨ ਮਹਾਰਾਜ ਦੀ ਸਿੱਖਿਆ ਲੈ ਕੇ। ਇਹ ਇਕੱਲਾ ਇੱਥੇ ਨਾ ਕਈ ਵਾਰ ਨਾ ਸਾਡੇ ਮਨਾਂ ਦੇ ਖਿਆਲ ਹੁੰਦੇ ਜੀ ਉਹ ਪੰਡਤ ਜੀ, ਉਹ ਆ ਜੀ, ਨਹੀਂ ਗੁਰਮੁਖੋ, ਜਿਹਨੇ ਗੁਰੂ ਨਾਲ ਹਿਰਦਾ ਜੋੜ ਲਿਆ, ਗੁਰੂ ਦੇ ਬਚਨਾਂ ਨੂੰ ਹਿਰਦੇ 'ਚ ਵਸਾਰ ਲਿਆ ਹੈ, ਗੁਰੂ ਦੇ ਗਿਆਨ ਨੂੰ ਅੰਦਰ ਵਸਾ ਲਿਆ ਹੈ, ਸਿੱਖਿਆ ਨੂੰ ਵਸਾ ਲਿਆ ਹੈ, ਉਹ ਗੁਰੂ ਦਾ ਹੋ ਗਿਆ ਹੈ। ਇਹ ਮਤ ਬਾਹਰਲੀ ਕਿਰਿਆ ਨਾਲ ਜਾਣਿਆ ਕਰੋ। ਪੰਡਤ ਹਰਦਿਆਲ ਜੀ ਬੈਠੇ ਤੇ ਉੱਠ ਕੇ ਅੱਗੇ ਵਧੇ, ਮਹਾਰਾਜ ਦੇ ਅੱਗੇ ਹੱਥ ਜੋੜੇ। ਪੰਡਤ ਹਰਦਿਆਲ ਜੀ ਬ੍ਰਿਧ ਸਨ, ਬ੍ਰਿਧ ਬਜ਼ੁਰਗ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਵਿਵਾਹ ਹੈ, ਨੌਜਵਾਨ ਅਵਸਥਾ, ਚੜ੍ਹਦੀ ਉਮਰ। ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਹੱਥ ਜੋੜ ਕੇ ਪੰਡਤ ਹਰਦਿਆਲ ਜੀ ਨੇ ਜੋ ਬਚਨ ਕਹੇ, ਵਿਦਵਾਨਾਂ ਨੇ ਸੰਭਾਲੇ। ਪੰਡਤ ਜੀ ਕਹਿੰਦੇ, ਜਬ ਜੱਗ ਪਵੀਤ ਮੈਂ ਪਾਨ ਲੱਗਿਓ। ਮਹਾਰਾਜ ਜੀ, ਜਦੋਂ ਸਮਾਂ ਆਇਆ ਸੀ, ਮੈਂ ਤੁਹਾਡੇ ਗਲ ਵਿੱਚ ਜਨੇਊ ਪਾਉਣ ਲੱਗਿਆ ਸਾਂ, ਜਨੇਊ। ਤਬ ਆਪ ਕਰੀ ਗਤ ਸੁਧ ਹਮਾਰੀ। ਮਹਾਰਾਜ, ਉਸ ਵੇਲੇ ਆਪ ਨੇ ਕਿਰਪਾ ਕੀਤੀ, ਸਾਨੂੰ ਸਿੱਖਿਆ ਦਿੱਤੀ, ਸਾਨੂੰ ਮਰਜ਼ਾਦਾ ਸਮਝਾਈ, ਸਾਨੂੰ ਸੱਚ ਦਾ ਜਨੇਊ ਦਿੱਤਾ, ਸੱਚ ਦਾ ਮਾਰਗ ਦੱਸਿਆ ਕਿ ਅਸਲੀ ਜਨੇਊ ਕਿਹੜਾ ਹੈ ਔਰ ਜੀਵਾਤਮਾ ਦੇ ਨਾਲ ਕਿਹੜਾ ਜਾਏਗਾ। ਮਹਾਰਾਜ ਕਿਰਪਾ ਕਰੋ, ਜੇ ਉਦੋਂ ਤੁਸੀਂ ਦੱਸਿਆ ਹੈ ਤੇ ਫਿਰ ਇਹ ਦੱਸੋ, ਜੇ ਅਗਨੀ ਦੀਆਂ ਪਰਕਰਮਾ ਨਹੀਂ ਕਰਨੀਆਂ ਫਿਰ ਤੁਸੀਂ ਕਿਰਪਾ ਕਰਕੇ ਦੱਸ ਦੇਵੋ, ਫਿਰ ਪਰਕਰਮਾ ਕਾਹਦੀਆਂ ਕਰਨੀਆਂ, ਇਹ ਰਸਮ ਕਿਵੇਂ ਅਦਾ ਹੋਵੇ, ਕਿਵੇਂ ਨਿਭੇ? ਕਹਿਣ ਲੱਗੇ ਜਦੋਂ ਐਸਾ ਹੋਇਆ, ਪੰਡਤ ਜੀ ਕਹਿੰਦੇ ਵਿਆਹੇ ਸਮਾਂ ਸੁਭ ਆਇਓ। ਹੇ ਸਤਿਗੁਰੂ ਮਹਾਰਾਜ ਜੀ, ਹੁਣ ਤੁਹਾਡੇ ਵਿਵਾਹ ਦਾ ਸਮਾਂ ਆ ਗਿਆ ਹੈ ਔਰ ਤੁਹਾਡੇ ਵਿਵਾਹ ਦਾ ਕਾਰਜ ਹੈ। ਔਰ ਵਿਆਹੇ ਸਮਾਂ ਸੁਭ ਆਇਓ ਅਬ ਦੀਨ ਦਇਆਰ। ਹੇ ਦੀਨਾਂ ਤੇ ਕਿਰਪਾ ਕਰਨ ਹਾਰਿਆ ਮਾਲਕਾ, ਹੁਣ ਵਿਵਾਹ ਦਾ ਕਾਰਜ ਏ, ਵਿਵਾਹ ਦਾ ਦੱਸੋ ਕਿਵੇਂ ਨਿਭੇ। ਜੋ ਕਛ ਨਿਜ ਆਗਿਆ ਕਰੋ ਭਲੀ ਸੋਈ ਹੈ ਕਾਰ। ਜੋ ਤੁਸੀਂ ਆਗਿਆ ਕਰੋਗੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਹੱਥ ਬੰਨ੍ਹ ਕੇ ਕਹਿੰਦੇ ਹੋ, ਚੰਗੀ ਕਾਰ ਹੋਵੇਗੀ, ਤੁਸੀਂ ਚੰਗੇ ਵਾਸਤੇ ਕਰਦੇ ਹੋ, ਸਾਨੂੰ ਦੱਸੋ ਕਿਰਪਾ ਕਰਕੇ। ਤੇ ਫਿਰ ਕਹਿੰਦੇ ਜਦੋਂ ਪੰਡਤ ਜੀ ਨੇ, ਸਿਆਣਿਆਂ ਨੇ ਹੱਥ ਬੰਨ੍ਹ ਕੇ ਸਤਿਗੁਰੂ ਜੀ ਨੂੰ ਪੁੱਛਣਾ ਕੀਤਾ, ਮਹਾਰਾਜ ਜੀ ਤੁਸੀਂ ਦੱਸ ਦਿਓ। ਤੇ ਫਿਰ ਉਸ ਵੇਲੇ ਮਹਾਰਾਜ ਸੱਚੀ ਸਰਕਾਰ ਕਹਿੰਦੇ ਆ, ਸ੍ਰੀ ਨਾਨਕ ਜੀ ਤਬ ਹੀ ਮੁਖ ਚੰਦੇ ਤੇ ਸੁਧ ਬੈਨ ਉਚਾਰੇ। ਚੰਦਰਮਾ ਸਰੀਖੇ ਮੁਖਾਰ ਬਿੰਦ ਤੋਂ ਸਭ ਦੇ ਸ਼ਾਰੋਮਣੀ ਸਤਿਗੁਰੂ ਨਾਨਕ ਨਿਰੰਕਾਰੀ ਮਹਾਰਾਜ ਬੇਨਤੀ ਸੁਣ ਕੇ ਕਿ ਹੁਣ ਕੀ ਹੋਣਾ ਚਾਹੀਦਾ ਵਿਵਾਹ ਵੇਲੇ, ਕਿਸ ਤਰ੍ਹਾਂ ਇਹ ਰਸਮ ਅਦਾ ਹੋਵੇ। ਫਿਰ ਸੁਭਾਈ ਮਨ ਮੁਖਾਰ ਬਿੰਦ ਤੋਂ ਮਹਾਰਾਜ ਬਚਨ ਕਹਿਣ ਲੱਗੇ, ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਹਮ ਪੂਜਕ ਹੈ ਇੱਕ ਹੀ ਨਿਰੰਕਾਰ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਅਸੀਂ ਅਗਨੀ ਦੇ ਪੁਜਾਰੀ ਨਹੀਂ ਆ, ਅਸੀਂ ਇੱਕ ਨਿਰੰਕਾਰ ਨੂੰ ਪੂਜਦੇ ਆ, ਉਹਦੇ ਪੁਜਾਰੀ ਆ ਜਿਹਦਾ ਆਕਾਰ ਕੋਈ ਨਹੀਂ, ਆਕਾਰ ਰਹਿਤ ਨਿਰੰਕਾਰ, ਆਕਾਰ ਰਹਿਤ ਅਸੀਂ ਪੂਜਦੇ ਆ ਉਹਨੂੰ। ਤੇ ਬਿਨਾਂ ਉਸਕੇ ਨਹੀਂ ਇਸ਼ਟ ਹਮਾਰੇ, ਉਹ ਨਿਰੰਕਾਰ ਤੋਂ ਬਗੈਰ ਹੋਰ ਕੋਈ ਸਾਡਾ ਇਸ਼ਟ ਹੀ ਨਹੀਂ, ਸਾਡਾ ਗੁਰੂ ਹੀ ਨਹੀਂ, ਅਸੀਂ ਕਿਸੇ ਨੂੰ ਮੰਨਦੇ ਹੀ ਨਹੀਂ ਹੋਰ ਉਸ ਨਿਰੰਕਾਰ ਤੋਂ ਬਿਨਾਂ। ਤਹਿ ਕੋ ਯਹ ਮੰਤਰ ਪੂਜ। ਇੰਨੇ ਬਚਨ ਕਹਿ ਕੇ ਫਿਰ ਮੂਲ ਮੰਤਰ ਜਿਹੜਾ ਸੀ ਕਹਿਣ ਲੱਗੇ ਇਹ ਪੂਜੇ ਯੋਗ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਮੰਤਰ ਹੈ। ਉਸ ਅਕਾਲ ਪੁਰਖ ਵਾਹਿਗੁਰੂ ਨਿਰਗੁਣ ਸਰੂਪ ਦਾ ਇਹ ਮੰਤਰ ਹੈ। ਕਹਿਣ ਲੱਗੇ ਉਹਦਾ ਮੰਤਰ ਪੂਜੇ ਯੋਗ ਹੈ। ਔਰ ਸਤਿਗੁਰੂ ਕਹਿੰਦੇ ਇਸ ਤੇ ਲਿਹੋ ਸਭ ਕਾਜ ਸੁਧਾਰੇ, ਇਸ ਮੰਤਰ ਦੇ ਨਾਲ ਸਾਰੇ ਕਾਰਜ ਸਵਰ ਜਾਣਗੇ, ਸਾਰੇ ਕਾਰਜ, ਸਾਰੇ ਕਾਰਜ ਜਿਹੜੇ ਆ ਉਹਨਾਂ ਨੂੰ ਸੁਧਾਰ ਲਵੋ। ਮਹਾਰਾਜ ਕਹਿੰਦੇ ਵਿਆਹੋ ਸੋ ਆਨੰਦ ਨਾਮ ਇਸੇ ਸਭ ਸਿੱਖ ਕਰੇ।
ਹੁਣ ਇਹ ਮਰਜ਼ਾਦਾ ਅੱਗੇ ਚੱਲੇਗੀ। ਆਨੰਦ ਕਾਰਜ ਵਿਆਹ, ਇਹ ਸਾਰੇ ਸਿੱਖ ਇਸ ਨੂੰ ਅਪਣਾਉਣਗੇ। ਜਗ ਹੋਏ ਸੁਖਾਰੇ, ਜਿਹੜੇ ਇਸ ਮਾਨ ਮਰਜ਼ਾਦਾ ਨੂੰ ਅਪਣਾਉਣਗੇ ਉਹ ਸੁੱਖਾਂ ਦੇ ਸਹਿਤ ਹੋਣਗੇ। ਮਹਾਰਾਜ ਜੀ ਨੇ ਉਹ ਮੂਲ ਮੰਤਰ ਉਚਾਰ ਕੇ ਲਿਖ ਕੇ ਤੇ ਸੱਚੀ ਸਰਕਾਰ ਨੇ ਇੱਕ ਸੁੰਦਰ ਪਟੜੀ ਫੱਟੀ ਚੌਂਕੀ ਲੈ ਕੇ ਉਹਦੇ ਤੇ ਸੁੰਦਰ ਵਸਤਰ ਪਾ ਕੇ ਉੱਚੀ ਜਗ੍ਹਾ ਤੇ ਰੱਖ ਦਿੱਤਾ। ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ ਹੈ, ਸ਼ਬਦ ਨਿਰਗੁਣ ਹੈ। ਲਿਪੀ ਦਾ ਜਾਮਾ ਅਪਣਾ ਕੇ ਉਸ ਨੂੰ ਰੱਖ ਕੇ ਮਹਾਰਾਜ ਕਹਿੰਦੇ ਇਹਦੀ ਪਰਕਰਮਾ ਕਰਾਂਗੇ। ਇਸ ਦੀ ਇਹ ਨਹੀਂ ਕਿਹਾ ਕਿ ਜੈ ਮਾਲਾ ਪਾ ਲਓ ਜਾਂ ਹੋਰ ਕਰ ਲਓ। ਪਤਾ ਨਹੀਂ ਇਹ ਸਿੱਖਾਂ ਦੀ ਤਾਂ ਮਰਜ਼ਾਦਾ ਨਹੀਂ ਸੀ, ਇਹਨਾਂ 'ਚ ਕਿੱਧਰੋਂ ਆ ਗਈ, ਇਹ ਕੀ ਕਰਨ ਲੱਗ ਪਏ ਨੇ? ਸਾਡੇ ਗੁਰੂ ਨੇ ਤਾਂ ਇਹ ਗੱਲ ਕਹੀ ਨਹੀਂ ਸੀ, ਕਿਸ ਪਾਸੇ ਇਹਨੂੰ ਤੁਰ ਪਏ। ਮਹਾਰਾਜ ਕਹਿੰਦੇ ਸਾਰਿਆਂ ਦੇ ਕਾਰਜ ਸਵਰਨਗੇ। ਸੱਚੀ ਸਰਕਾਰ ਨੇ ਰੱਖਿਆ। ਕਹਿੰਦੇ ਅਸ ਲਿਖ ਚੌਂਕੀ ਪਰ ਧਰਿਓ।